ਬਹੁਤ ਹੀ ਉੱਚ ਪਾਏ ਦੀਆਂ ਗੱਲਾਂ ਕਰਨ ਵਾਲੇ ਵਿਦਵਾਨੋ, ਭੈਣੋ, ਭਰਾਓ ਤੇ ਪਿਆਰੇ ਬੱਚਿਓ, ਇਹ ਸੱਥ ਲਗਭਗ ਤੁਹਾਨੂੰ ਦੱਸ ਹੀ ਚੁੱਕਿਆ ਵੀ ਵੀਹ ਪੱਚੀ ਸਾਲ ਹੋ ਗਏ ਅਸੀਂ ਪੰਜਾਬ 'ਚ ਜਦੋਂ ਸੱਥਾਂ ਦਾ ਤਾਣਾ ਬਾਣਾ ਸ਼ੁਰੂ ਹੋਇਆ, ਜਲੰਧਰ 'ਚ ਹੋਇਆ ਸੀ। ਪਹਿਲਾਂ ਤਾਂ ਸਾਨੂੰ ਨਾਂ ਤੇ ਹੀ ਬੜਾ ਸੀ ਵੀ ਕਿਹੜਾ ਨਾਂ ਰੱਖੀਏ ਇਸ ਸੰਸਥਾ ਦਾ। ਆਮ ਤੌਰ ਦੇ ਉੱਤੇ ਸਾਹਿਤਕ ਸੰਸਥਾਵਾਂ ਦਾ ਸਾਹਿਤ ਸਭਾ ਹੁੰਦੀ ਆ ਜਾਂ ਕੋਈ ਮਤਲਬ ਉਹਦਾ ਵੱਖਰਾ ਜਿਹਾ ਨਾਂ ਹੁੰਦਾ, ਜਿਹੜਾ ਸਾਨੂੰ ਲੈਣਾ ਵੀ ਔਖਾ ਹੁੰਦਾ ਤੇ ਬਹੁਤੀ ਵਾਰ ਸਾਨੂੰ ਸਮਝ ਵੀ ਨਹੀਂ ਆਉਂਦਾ। ਜੋ ਸੱਥ ਦਾ ਨਾਂ ਰੱਖਣ ਲੱਗੇ ਤੇ ਕਈ ਕਹਿੰਦੇ ਵੀ ਉਹ ਤਾਂ ਦੇਸੀ ਜਿਹਾ ਨਾਂ ਹੈ। ਅਸੀਂ ਕਿਹਾ ਵੀ ਜੇ ਦੇਸੀ ਨਾਂ ਦੇ ਨਾਲ ਅਸੀਂ ਨਹੀਂ ਜੁੜਨਾ ਤੇ ਫਿਰ ਸਾਡਾ ਕੰਮ ਕਰਨ ਦਾ ਕੋਈ ਮਤਲਬ ਹੀ ਨਹੀਂ ਗਾ। ਸੋ ਅਸੀਂ ਇਸੇ ਕਰਕੇ ਇਹਦਾ ਨਾਂ ਪੰਜਾਬੀ ਸੱਥ ਰੱਖਿਆ। ਹੁਣ ਮੈਂ ਉਸ ਬੰਦੇ ਦਾ ਨਾਂ ਵੀ ਉਹ ਵਿਛੜ ਗਿਆ, ਆਪਣੇ ਕੋਲ ਨਹੀਂ, ਅਮਰੀਕਾ ਚਲਾ ਗਿਆ ਸੀ, ਪ੍ਰੋਫੈਸਰ ਨਿਰੰਜਨ ਸਿੰਘ ਢੇਸੀ, ਲਾਇਲਪੁਰ ਖਾਲਸਾ ਕਾਲਜ ਜਲੰਧਰ ਦੇ ਵਿੱਚ ਮੁਖੀ ਹੁੰਦੇ ਸੀਗੇ ਪੰਜਾਬੀ ਵਿਭਾਗ ਦੇ। ਮੇਰਾ ਦੋਸਤ ਵੀ ਸੀ, ਰਿਸ਼ਤੇਦਾਰ ਵੀ ਸੀ। ਇਹ ਉਹਨਾਂ ਦੀ ਦੇਣ ਹੈ ਸੱਥ ਦਾ ਨਾਂ। ਤੇ ਉਸ ਤੋਂ ਬਾਅਦ ਚੱਲ ਸੋ ਚੱਲ, ਸਾਨੂੰ ਵੀ ਨਹੀਂ ਸੀ ਪਤਾ ਅਸੀਂ ਕੀ ਕਰਾਂਗੇ, ਕਿਉਂਕਿ ਸਨਮਾਨ ਤਾਂ ਬਹੁਤ ਦੁਨੀਆ ਦਿੰਦੀ ਹੈ, ਵੱਡੇ ਵੱਡੇ ਸਨਮਾਨ ਦਿੰਦੇ ਆ, ਲੱਖਾਂ ਰੁਪਈਏ ਦੇ ਸਨਮਾਨ ਆ, ਬੜੇ ਬੜੇ ਅਡੰਬਰ ਹੁੰਦੇ ਆ ਉੱਥੇ, ਬੜੇ ਬੜੇ ਆਪਣਾ ਨਾਂ ਲਿਸ਼ਕਾਉਣ ਚਮਕਾਉਣ ਵਾਸਤੇ ਕਈ ਕੁਛ ਹੁੰਦਾ। ਅਸੀਂ ਇਹਦੇ ਤੋਂ ਹਟਵਾਂ ਇਹ ਕੋਸ਼ਿਸ਼ ਕੀਤੀ ਸੀ ਵੀ ਹੇਠਲੀ ਪੱਧਰ ਤੋਂ ਉਹਨਾਂ ਲੋਕਾਂ ਦੀ ਪਛਾਣ ਕੀਤੀ ਜਾਵੇ ਜਿਹੜੇ ਸੱਚੀ ਮੁੱਚੀ ਆਪਣੀ ਧਰਤੀ ਨਾਲ, ਆਪਣੀ ਵਿਰਾਸਤ ਨਾਲ, ਆਪਣੇ ਸੱਭਿਆਚਾਰ ਨਾਲ, ਆਪਣੇ ਇਤਿਹਾਸ ਨਾਲ, ਆਪਣੀ ਬੋਲੀ ਨਾਲ ਜੁੜੇ ਹੋਏ ਆ। ਕਿੰਨੇ ਕੁ ਕਾਮਯਾਬ ਹੋਏ ਆ ਜਾਂ ਅਸਫਲ ਹੋਏ ਆ, ਇਹ ਤਾਂ ਤੁਸੀਂ ਦੇਖ ਸਕਦੇ ਹੋ, ਪਰ ਅਸੀਂ ਪੁੱਛੇ ਪਿੱਛੇ ਮੁੜ ਕੇ ਨਹੀਂ ਦੇਖਿਆ। ਪਹਿਲਾਂ ਤਾਂ ਇੱਕੋ ਹੀ ਸੱਥ ਬਣੀ ਸੀ ਤੇ ਹੁਣ ਸੱਥਾਂ ਦੇ ਜੇ ਮੈਂ ਨਾਂ ਲੈਣ ਲੱਗਾ ਬੜੀ ਲੰਬੀ ਲਿਸਟ ਹੋ ਜਾਣੀ ਹੈ। ਆਸਟ੍ਰੇਲੀਆ ਤੋਂ ਲੈ ਕੇ ਅਮਰੀਕਾ, ਕੈਨੇਡਾ ਤੱਕ ਲਗਭਗ ਸਾਰੇ ਥਾਵਾਂ ਤੇ ਸੱਥਾਂ ਨੇ। ਈਵਨ ਜਿਹੜਾ ਲਹਿੰਦਾ ਪੰਜਾਬ ਹੈ, ਜਿਹਨੂੰ ਅਸੀਂ ਲਹਿੰਦਾ ਪੰਜਾਬ ਲਾਹੌਰ ਵਾਲੇ ਨੂੰ ਕਹਿੰਦੇ ਹਾਂ, ਤੇ ਉੱਥੇ ਵੀ ਸੱਥ ਆ। ਤੇ ਇਹ ਜਿਹੜੀਆਂ ਮੈਂ ਦੋ ਹੀ ਗੱਲਾਂ ਤੁਹਾਡੇ ਨਾਲ ਕਰਨੀਆਂ ਨੇ, ਬਹੁਤਾ ਲੰਬਾ ਚੌੜਾ ਨਹੀਂ, ਵੀ ਉੱਨੀ ਸੌ ਸੰਤਾਲੀ ਦੇ ਵਿੱਚ ਜਿਹੜਾ ਸਾਡਾ ਪੰਜਾਬ ਨੂੰ ਚੀਰ ਦਿੱਤਾ ਗਿਆ ਅੱਧ ਵਿਚਕਾਰੋਂ, ਕਿਉਂ ਚੀਰਿਆ ਗਿਆ, ਇਹ ਬੜਾ ਵੱਡਾ ਸਵਾਲ ਹੈ, ਸੋਚਿਓ ਘਰ ਜਾ ਕੇ। ਜੇ ਮੁਸਲਮਾਨਾਂ ਨੇ ਉੱਧਰ ਜਾਣਾ ਸੀ ਤਾਂ ਮੁਸਲਮਾਨਾਂ ਦੀ ਗਿਣਤੀ ਤਾਂ ਹੁਣ ਵੀ ਪਾਕਿਸਤਾਨ ਨਾਲੋਂ ਜ਼ਿਆਦਾ ਹਿੰਦੁਸਤਾਨ 'ਚ ਆ, ਫਿਰ ਪੰਜਾਬ ਨੂੰ ਕਿਉਂ ਚੀਰਿਆ, ਇਹਦੀ ਵੱਢ ਟੁੱਕ ਕਿਉਂ ਕੀਤੀ? ਇਹ ਤੁਹਾਡੇ ਵਾਸਤੇ ਬੜਾ ਵੱਡਾ ਸਵਾਲ ਹੈ।
ਫਿਰ ਸਾਡੀ ਬੋਲੀ ਇੱਥੇ ਵੀ ਸਾਨੂੰ ਸੰਘਰਸ਼ ਕਰਨੇ ਪਏ। ਪੰਜਾਬੀ ਸੂਬੇ ਦਾ ਕਦੇ ਮੋਰਚੇ ਲੱਗਦੇ ਰਹੇ ਵੀ ਪੰਜਾਬੀ ਬੋਲੀ ਦਫ਼ਤਰਾਂ 'ਚ ਬੋਲੀ ਨਹੀਂ ਸੀ ਜਾਂਦੀ, ਵਰਤੀ ਨਹੀਂ ਸੀ ਜਾਂਦੀ। ਹੁਣ ਤੱਕ ਵੀ ਕਈ ਬੰਦੇ ਲੱਗੇ ਹੋਏ ਨੇ ਸੰਘਰਸ਼ ਦੇ ਵਿੱਚ, ਪੰਜਾਬੀ ਬੋਲੀ ਕਚਹਿਰੀਆਂ 'ਚ ਨੇੜੇ ਨਹੀਂ ਢੁਕਣ ਦਿੰਦੇ, ਅਜੇ ਵੀ ਨਹੀਂ ਢੁਕਣ ਦਿੰਦੇ। ਉਹਨਾਂ ਦੀ ਸ਼ਬਦਾਵਲੀ ਜਿਹੜੀ ਪੁ- ਪੁਰਾਣੇ ਵੇਲਿਆਂ ਤੋਂ ਫਾਰਸੀ ਅਰਬੀ ਵਾਲੀ ਆ ਰਹੀ ਹੈ, ਉਹੀ ਤੁਰੀ ਜਾਂਦੀ ਹੈ। ਫਿਰ ਅਸੀਂ ਪੰਜਾਬੀ ਲੋਕ ਹਾਂ ਕੌਣ? ਮਾਣ ਤਾਂ ਬੜਾ ਕਰਦੇ ਹਾਂ, ਅਸੀਂ ਪੰਜਾਬੀ ਹੁੰਦੇ ਹਾਂ, ਬੜੇ ਬਹਾਦਰ ਹੁੰਦੇ ਹਾਂ, ਬੜੇ ਸੰਘਰਸ਼ਸ਼ੀਲ ਹੁੰਦੇ ਹਾਂ, ਤੇ ਅਸੀਂ ਇਹ ਨਿੱਕੇ ਨਿੱਕੇ ਗੱਲਾਂ ਵੱਲ ਧਿਆਨ ਕਿਉਂ ਨਹੀਂ ਦਿੱਤਾ? ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਪੁਰਜੋਰ ਬੇਨਤੀ ਹੈ, ਜੇ ਸਾਨੂੰ ਆਪਣੀ ਪਿਛੋਕੜ ਤੇ ਮਾਣ ਨਹੀਂ ਹੋਣਾ, ਹੰਕਾਰ ਹੋਣਾ ਹੋਰ ਗੱਲ ਆ, ਮਾਣ ਹੋਣਾ ਹੋਰ ਗੱਲ ਆ। ਸਾਨੂੰ ਆਪਣੇ ਆਪ ਤੇ ਮਾਣ ਚਾਹੀਦਾ ਹੈ, ਉਸ ਮਾਣ ਦੇ ਵਿੱਚੋਂ ਨਿਕਲੂਗੀ ਗੱਲ ਗਾਂਹ। ਹੁਣ ਵੈਸੇ ਥੋੜ੍ਹਾ ਜਿਹਾ ਮੋੜ ਪਿਆ ਹੈ। ਆਪਾਂ ਕਿੰਨੇ ਕੁ ਤੋਂ ਤੁਸੀਂ ਵੀ, ਜੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰੂੰਗਾ, ਜਦੋਂ ਤੁਸੀਂ ਬੈਂਕ 'ਚ ਜਾਂਦੇ ਹੋ, ਤੁਸੀਂ ਦਸਤਖਤ ਕਿਹੜੇ ਅੱਖਰਾਂ 'ਚ ਕਰਦੇ ਹੋ? ਮੈਨੂੰ ਲੱਗਦਾ ਬਹੁਤੇ ਅੰਗਰੇਜ਼ੀ 'ਚ ਹੀ ਕਰਦੇ ਆ। ਸੱਚ ਬੋਲਿਓ, ਹੱਥ ਹੱਥ ਖੜ੍ਹੇ ਕਰਕੇ ਦੱਸ ਦਿਓ ਜਿਹੜਾ ਪੰਜਾਬੀ 'ਚ ਕਰਦੇ ਆ। ਆਹ ਦੋ ਦੋ ਚਾਰ ਹੀ ਆ ਹੈ। ਤੇ ਫਿਰ ਆਪਾਂ ਕਿਹੜੀ ਪੰਜਾਬੀ ਦੀ ਗੱਲ ਕਰਦੇ? ਅਸੀਂ ਆਪਣੀ ਦਸਤਖਤ ਕਰਨ ਲੱਗੇ ਤਾਂ ਸਾਨੂੰ ਸੰਗ ਆਉਂਦੀ ਆ ਵੀ ਜੇ ਅਸੀਂ ਅੰਗਰੇਜ਼ੀ 'ਚ, ਮੈਂ ਕਦੇ ਵੀ ਦਸਤਖਤ ਆਪਣੇ ਅੰਗਰੇਜ਼ੀ 'ਚ ਨਹੀਂ ਕੀਤੇ ਬੈਂਕ 'ਚੋਂ, ਤੇ ਮੇਰਾ ਕਦੇ ਵੀ ਕੋਈ ਚੈੱਕ ਜਾਂ ਕਦੇ ਵੀ ਕੋਈ ਹਿਸਾਬ ਕਿਤਾਬ ਉਹਨਾਂ ਨੇ, ਮਤਲਬ ਮੈਨੂੰ ਅਕਾਊਂਟ ਸਾਰਾ ਕੁਛ ਚੱਲਦਾ ਪੰਜਾਬੀ 'ਚ ਹੀ ਚੱਲਦਾ। ਤੇ ਕਿਉਂ? ਜਦੋਂ ਅਸੀਂ ਪਹਿਲਾਂ ਆਪ ਹੀ ਡਰ ਗਏ ਵੀ ਜੇ ਅੰਗਰੇਜ਼ੀ 'ਚ ਕਰਤੇ ਪਤਾ ਨਹੀਂ ਫਿਰ ਸਾਨੂੰ ਕੀ ਕਹਿਣਗੇ ਇਹ, ਉਹਨਾਂ ਨੇ ਕੀ ਕਹਿਣਾ, ਕਹਿ ਨਹੀਂ ਸਕਦੇ, ਕਾਨੂੰਨਨ ਨਹੀਂ ਕਹਿ ਸਕਦੇ। ਸੋ ਸਾਰਿਆਂ ਤੋਂ ਪਹਿਲਾਂ ਤਾਂ ਆਪਾਂ ਇੱਥੋਂ ਸ਼ੁਰੂ ਕਰੀਏ। ਫਿਰ ਆਪਾਂ ਕੁਛ ਸ਼ਬਦ ਇਹੋ ਜਿਹੇ ਆ ਗਏ ਆ, ਅੱਗੇ ਵੀ ਮੈਂ ਜ਼ਿਕਰ ਕਰਦਾ ਹੁੰਦਾ, ਸ਼ਾਇਦ ਤੁਹਾਨੂੰ ਦੁਹਰਾਓ ਲੱਗੇ, ਅੰਗਰੇਜ਼ੀ ਤੋਂ ਜਿਹੜੇ ਟੁੱਟੇ ਫੁੱਟੇ ਸ਼ਬਦ ਸੀ ਨਾ, ਅੰਕਲ। ਪਹਿਲਾਂ ਅੰਕਲ ਦਾ ਮਾਇਨਾ ਕੀ ਹੋਇਆ? ਫੁੱਫੜ ਹੈ ਕਿ ਚਾਚਾ ਹੈ ਕਿ ਤਾਇਆ ਹੈ ਕਿ ਮਾਸੜ ਹੈ ਕਿ ਕੌਣ ਆ ਉਹ ਹੈ? ਅੰਕਲ ਇੱਕੋ ਸ਼ਬਦ ਨੇ ਸਾਰੇ ਹੀ ਸਾਡੇ ਸ਼ਬਦ ਮਾਰ ਦਿੱਤੇ ਸਾਡੀ ਬੋਲੀ ਦੇ ਉੱਤੇ। ਐਨ ਕਿੰਨੇ ਕਿੰਨੇ ਸ਼ਬਦ ਸੀ ਸਾਡੇ, ਫੁੱਫੜ ਵੀ ਸੀ, ਮਾਸੜ ਵੀ ਸੀ, ਕਈ ਕੁਛ ਸੀਗਾ, ਹੋ ਗਏ। ਤੇ ਫਿਰ ਉਦੋਂ ਵੀ ਗਾਂਹ ਗਾਂਹ ਚੱਲੋ, ਆਂਟੀ। ਆਂਟੀ ਕੀ ਸ਼ਬਦ ਹੋਇਆ? ਕੀ ਸ਼ਬਦ ਹੋਇਆ ਇਹ? ਇਹਦਾ ਕੋਈ ਅਰਥ ਹੈ? ਤੇ ਅੰਗਰੇਜ਼ ਤਾਂ ਵਿਚਾਰਿਆਂ ਕੋਲ ਅੱਖਰ ਹੈ ਨਹੀਂ, ਜ਼ੁਬਾਨ ਛੋਟੀ ਜਿਹੀ ਸੀ, ਪੱਚੀ ਅੱਖਰਾਂ ਨਾਲ ਆਪਣਾ ਬੁੱਤਾ ਜਿਹਾ ਲਾਉਂਦੇ ਆ ਤੇ ਲਾਈ ਜਾਂਦੇ ਆ। ਸਾਡੇ ਕੋਲੇ ਕਦੇ ਸੋਚੋ ਤਾਂ ਸਹੀ, ਪੰਜਾਬੀ ਦੀਆਂ ਜਿਹੜੀਆਂ ਸੱਤ ਪਾਲਾਂ ਨੇ, ਕੋਈ ਆਪਾਂ ਬੁੱਲ੍ਹਾਂ ਨਾਲ ਬੋਲਦੇ ਹਾਂ, ਕੋਈ ਜੀਭ ਨਾਲ ਬੋਲਦੇ ਹਾਂ, ਕੋਈ ਦੰਦਾਂ ਨਾਲ ਬੋਲਦੇ ਹਾਂ, ਕੋਈ ਮਤਲਬ ਕਿੱਥੇ ਕਿੱਥੋਂ, ਕੋਈ ਸੰਘ ਚੋਂ ਬੋਲਦੇ ਹਾਂ। ਤੇ ਸਾਡੇ ਗੁਰੂ ਸਾਹਿਬ ਤਾਂ ਅਸਲ 'ਚ ਵਿਗਿਆਨਕ ਤਾਂ ਉਹ ਸੀ, ਜਿਹੜਾ ਵਿਗਿਆਨ ਦੇ ਫਿਰ ਮਾਲਕ ਤਾਂ ਅਸੀਂ ਆ ਕਿ ਅਸੀਂ ਰੀਸ ਕਿਹਦੀ ਕਰਦੇ ਹਾਂ, ਜਿਹੜੇ ਹੋਣ ਵਾਲੇ ਸੀ। ਇਹ ਇਹਦਾ ਮਤਲਬ ਇਹ ਨਹੀਂ ਵੀ ਆਪਾਂ ਜਨੂੰਨੀ ਨਹੀਂ ਬਣਨਾ ਹੈਗਾ, ਜਿਹੜੀ ਹਕੀਕਤ ਹੈ ਅਸਲੀਅਤ ਉਹਨੂੰ ਪਛਾਣਨਾ। ਇਹ ਵੀ ਮੇਰੀ ਇੱਕ ਬੇਨਤੀ ਹੈ ਤੁਹਾਨੂੰ ਵੀ ਬੈਂਕਾਂ ਦੇ ਵਿੱਚ ਆਪਣਾ ਹਿਸਾਬ ਕਿਤਾਬ, ਬੈਂਕਾਂ ਦੇ ਵਿੱਚ ਆਪਣੇ ਦਸਤਖਤ, ਕਿਤੇ ਵੀ ਆਪਣੇ ਦਸਤਖਤ ਘੱਟੋ ਘੱਟ ਪੰਜਾਬੀ 'ਚ ਕਰੋ। ਜੇ ਪੰਜਾਬੀ 'ਚ ਕਰੋਗੇ ਤੁਹਾਨੂੰ ਉਹ ਨਹੀਂ ਮੋੜਨ ਨਹੀਂ ਲੱਗੇ, ਉਹ ਬੈਂਕ ਵਾਲੇ ਮੋੜ ਹੀ ਨਹੀਂ ਸਕਦੇ, ਕਾਨੂੰਨ ਨਹੀਂ ਮੋੜ ਸਕਦੇ। ਸੋ ਪੰਜਾਬੀ ਲਾਗੂ ਕਿਵੇਂ ਹੋਊਗੀ ਜੇ ਅਸੀਂ ਆਪ ਹੀ ਨਹੀਂ ਲਾਗੂ ਕਰਦੇ, ਫਿਰ ਪੰਜਾਬੀ ਲਾਗੂ ਕਿੱਥੋਂ ਹੋਣੀ ਆ? ਸੋ ਇਹ ਤਾਂ ਛੋਟੀ ਛੋਟੀਆਂ ਬੇਨਤੀਆਂ ਸੀ ਦੋ। ਤੇ ਦੂਜੀ ਗੱਲ, ਕੁਛ ਸ਼ਬਦ ਨੇ ਜਿਹੜੇ ਅਸੀਂ ਪੱਕਾ ਮਿੱਥ ਲਿਆ ਵੀ ਲਾਹੌਰ ਵਾਲੇ ਪੰਜਾਬ ਨੂੰ ਅਸੀਂ ਕਦੀ ਵੀ ਪਾਕਿਸਤਾਨੀ ਪੰਜਾਬ ਕਹਿਣ ਦੀ ਸਹੁੰ ਖਾਧੀ ਹੋਈ ਹੈ, ਕਹਿਣਾ ਹੀ ਨਹੀਂ। ਉਹਨੂੰ ਅਸੀਂ ਕਹਿੰਦੇ ਲਹਿੰਦਾ ਪੰਜਾਬ, ਲਹਿੰਦਾ ਦਾ ਮਤਲਬ ਪੱਛਮ ਵਾਲੇ ਪਾਸੇ ਦਾ, ਤੇ ਆਪਣੇ ਵਾਲੇ ਨੂੰ ਅਸੀਂ ਕਹਿੰਦੇ ਚੜ੍ਹਦਾ ਪੰਜਾਬ। ਅਸੀਂ ਕਦੀ ਵੀ ਨਹੀਂ ਕਹਿੰਦੇ ਹਿੰਦੁਸਤਾਨੀ ਪੰਜਾਬ ਜੋ ਪਾਕਿਸਤਾਨੀ ਪੰਜਾਬ। ਜੇ ਪੰਜਾਬ ਨੂੰ ਵੰਡ ਦਿੱਤਾ ਉਹਦਾ ਅਰਥਾਂ ਦਾ ਹੀ ਅਨਰਥ ਹੋ ਗਿਆ। ਪੰਜਾਬ ਦਾ ਅਰਥ ਹੈ ਪੰਜ ਦਰਿਆਵਾਂ ਦੀ ਧਰਤੀ, ਤੇ ਪੰਜ ਦਰਿਆ ਤੇ ਫਿਰ ਜੇ ਆਪਣੇ ਵਾਲੇ ਤੇ ਬਿਆਸ ਰਾਵੀ ਦਾ ਕੋਈ ਨਵਾਂ ਨਾਂ ਘੜੋ ਫਿਰ ਤਾਂ ਹੋ ਸਕਦਾ ਸਤਲੁਜ ਦਾ, ਤੇ ਉਧਰਲੇ ਪਾਸੇ ਵੀ ਐਵੇਂ ਹੀ। ਸੋ ਇਹ ਛੋਟੀਆਂ ਛੋਟੀਆਂ ਗੱਲਾਂ ਨੇ ਜਿਹੜੀ ਸ਼ੁਰੂਆਤ ਕਰਨੀ ਹੈ ਸਾਨੂੰ, ਇਹ ਇਹਦੇ ਨਾਲ ਸਾਡਾ ਸਵੈਮਾਨ ਜਾਗਦਾ ਹੈ। ਹੰਕਾਰ ਨਹੀਂ ਜਾਗਣਾ ਚਾਹੀਦਾ, ਹੰਕਾਰੀ ਨਹੀਂ ਹੋਣਾ, ਪਰ ਇਹਦੇ ਨਾਲ ਦੀ ਨਾਲ ਅਸੀਂ ਆਪਣੀ ਜੜ੍ਹਾਂ ਨਾਲ ਜੁੜਦੇ ਹਾਂ। ਜਿਹੜਾ ਜੜ੍ਹਾਂ ਨਾਲੋਂ ਟੁੱਟਿਆ ਪੱਤਾ ਤੇ ਉਹਨੇ ਤਾਂ ਹਵਾ 'ਚ ਉੱਡਣਾ ਹੀ ਆ, ਗਲੀਆਂ 'ਚ ਉੱਡੂਗਾ, ਫਿਰ ਉਹਦਾ ਕੋਈ ਹਸ਼ਰ ਕੀ ਹੋਊਗਾ ਉਹ ਤੁਹਾਨੂੰ ਪਤਾ ਹੈ। ਤੇ ਇਹ ਛੋਟੇ ਛੋਟੇ ਜਿਹੜੇ ਉਪਰਾਲੇ ਸੀ ਅਸੀਂ ਇਹ ਸ਼ੁਰੂ ਕੀਤੇ ਹੋਏ ਨੇ। ਇਹ ਸੱਥਾਂ ਦਾ ਹੁਣ ਮੈਂ ਇੱਧਰਲੇ ਪਾਸੇ ਨੂੰ ਆਵਾਂ, ਉੱਨੀ ਸੌ ਨੱਬੇ ਤੋਂ ਲੈ ਕੇ ਹੁਣ ਤੱਕ ਸਾਡੀਆਂ ਚਾਲੀ ਪੰਤਾਲੀ ਸੱਥਾਂ ਬਣ ਗਈਆਂ। ਫਿਰ ਉਹਦੇ ਵਿੱਚ ਵੀ ਕੋਈ ਹੱਦਬੰਦੀ ਇਉਂ ਨਹੀਂ ਹੈਗੀ ਵੀ ਇਹ ਫਲਾਣੇ ਜ਼ਿਲ੍ਹੇ ਦੀ ਸੱਥ ਆ। ਆਪਣੀਆਂ ਉਪ ਬੋਲੀਆਂ ਨੇ, ਪੰਜਾਬੀ ਦੀਆਂ ਸੋਲਾਂ ਉਪ ਬੋਲੀਆਂ ਜਿਹੜੀਆਂ ਨੇ, ਲਹਿਜੇ ਅਸੀਂ ਪਛਾਣੇ ਹੋਏ ਨੇ ਸੋਲਾਂ। ਦਰਿਆ ਸਿੰਧ ਤੋਂ ਲੈ ਕੇ ਜਿੱਥੇ ਹਿੰਦਕੋ ਕਹਿੰਦੇ ਜਿਹਨੂੰ, ਆਹ ਪੁਆਧ ਵਾਲੇ ਇਲਾਕੇ ਤੱਕ। ਪੁਆਧ ਵਾਲੇ ਵਿਚਾਰੇ ਸੰਗਦੇ ਪਹਿਲਾਂ ਕੀ ਕਹਿੰਦੇ ਹੁੰਦੇ ਸੀ, ਇਹ ਬੋਲੀ ਨਹੀਂ ਸੀ ਬੋਲਦੇ ਹੁੰਦੇ, ਚੰਡੀਗੜ੍ਹ ਵਸ ਗਿਆ। ਫਿਰ ਪੁਆਧੀ ਬੋਲੀ ਨੂੰ ਜੇ ਮੈਂ ਕਹਾਂ ਪੁਨਰ ਸਥਾਪਤਾ ਜੋ ਆਏ ਨਹੀਂ ਸੱਜਣ, ਸਰਦਾਰ ਮਨਮੋਹਨ ਸਿੰਘ ਦਾਊ, ਇਹ ਸਿਹਰਾ ਉਹਨਾਂ ਨੂੰ ਜਾਂਦਾ ਵੀ ਪੰਜਾਬੀ ਪੁਆਧ ਵਾਲੀ ਬੋਲੀ ਜਿਹੜੀ ਬੋਲਦੇ ਆ, ਜਿਹੜਾ ਲਹਿਜਾ ਪੰਜਾਬੀ ਦਾ ਇੱਕ ਬਹੁਤ ਬੜੇ ਪੁਰਾਣੇ ਵੇਲੇ ਤੋਂ ਆ ਰਿਹਾ, ਉਹ ਕਿਉਂ ਨਹੀਂ ਬੋਲਦੇ? ਭਗਤ ਆਸਾਰਾਮ ਵੈਦਵਾਨ ਦਾ ਨਾਂ ਤੁਸੀਂ ਸੁਣਿਆ ਹੋਣਾ, ਪੁਰਾਣੇ ਬੰਦੇ ਨੇ ਸ਼ਾਇਦ ਉਹਦੇ ਉਹਦਾ ਜਲਸਾ ਜੁਲਸਾ ਦੇਖਿਆ ਵੀ ਹੋਵੇ, ਇੱਥੇ ਵੀ ਆਉਂਦਾ ਹੁੰਦਾ ਸੀ ਉਹ। ਤੇ ਉਹ ਜਿਹੜੀ ਬੋਲੀ ਆ, ਉਹਦਾ ਲਹਿਜਾ ਜਿਹੜਾ ਸੀਗਾ ਪੁਆਧੀ ਵਾਲਾ, ਅਸੀਂ ਉਹਨਾਂ ਨੂੰ ਪੁਨਰ ਸਥਾਪਿਤ ਕੀਤਾ। ਫਿਰ ਇਵੇਂ ਹੀ ਰਿਆੜਕੀ ਇੱਕ ਇਲਾਕਾ ਗੁਰਦਾਸਪੁਰ ਜ਼ਿਲ੍ਹੇ ਦਾ, ਸ਼ਾਇਦ ਤੁਹਾਨੂੰ ਇਹ ਵੀ ਪੰਜਾਬ ਦੀ ਅਜੇ ਤੱਕ ਕਿਸੇ ਯੂਨੀਵਰਸਿਟੀ ਨੇ, ਕਿਸੇ ਭਾਸ਼ਾ ਵਿਭਾਗ ਨੇ ਪੰਜਾਬ ਦੀ ਭਾਸ਼ਾਈ ਆਧਾਰ ਦੇ ਉੱਤੇ ਕੋਈ ਨਕਸ਼ਾ ਹੀ ਨਹੀਂ ਬਣਾਇਆ।
ਕਿਉਂ ਨਹੀਂ ਬਣਾਇਆ? ਇਹ ਵੀ ਸਵਾਲ ਪੁੱਛਣ ਵਾਲਾ ਬਈ ਉਹ ਜਿਹੜੀ ਰਿਆੜਕੀ ਵਾਲੀ ਬੋਲੀ ਹੈ ਗੁਰਦਾਸਪੁਰ ਜ਼ਿਲ੍ਹੇ ਦੀ, ਜਿਹੜਾ ਅੰਮ੍ਰਿਤਸਰ ਦੇ ਨਾਲ ਲੱਗਦਾ, ਮਾਝੇ ਵਾਲੇ ਤਾਂ ਉਹਨਾਂ ਨੂੰ ਕਹਿੰਦੇ ਉਹ ਰਿਆੜਕੀ ਵਾਲੇ ਛੱਡੋ ਠਾਂ ਮਾਂਹ ਖਾਣੇ ਆ ਇਹ, ਉਹਨਾਂ ਨੂੰ ਘਟੀਆ ਬਣਾ ਦਿੱਤਾ। ਤੇ ਆਪਾਂ ਪਹਾੜੀਆਂ ਨੂੰ, ਜਿਹੜੇ ਪਹਾੜ ਦੇ ਨੇੜੇ ਨੇੜੇ ਕੰਢੀ ਵਾਲੇ, ਉਹਨਾਂ ਨੂੰ ਬਣਾ ਦਿੱਤਾ। ਤੇ ਜਿਹੜੇ ਪੁਆਧ ਵਾਲੇ ਨੇ, ਸ਼ਾਇਦ ਤੁਹਾਨੂੰ ਹੁਣ ਵੀ ਪਤਾ ਹੋਣਾ ਮੇਰੀ ਪੀੜ੍ਹੀ ਦੇ ਨੂੰ, ਕਿਉਂਕਿ ਮੇਰਾ ਜਨਮ ਤਾਂ ਇੱਥੋਂ ਤੇ ਮੈਂ ਬਾਹਰ ਜਾ ਕੇ ਵਸ ਗਿਆ ਬਹੁਤ ਚਿਰ ਤੋਂ। ਇੱਥੋਂ ਦੀ ਕੋਈ ਕੁੜੀ ਇੱਧਰ ਨਹੀਂ ਸੀ ਵਿਆਹੀ ਹੁੰਦੀ ਪੁਆਧ 'ਚ, ਬੜੀ ਘੱਟ ਹੁੰਦੀ ਸੀ ਇੱਧਰ ਰਿਸ਼ਤੇਦਾਰੀ। ਕੁੜੀਆਂ ਵੀ ਆਉਂਦੇ ਸੀ ਇੱਧਰ ਪੱਛਮ ਵੱਲ, ਮੁੰਡੇ ਵੀ ਆਉਂਦੇ ਸੀ ਉੱਧਰ। ਹੈ ਤੇ ਇਹ ਸਾਡੇ ਜਿਹੜਾ ਸੱਭਿਆਚਾਰ ਦੇ ਵਿੱਚ, ਸਾਡੀ ਵਿਰਾਸਤ ਦੇ ਵਿੱਚ ਕਾਣ ਹੈ ਨਾ ਜਿਹੜੀ, ਇਹਨੂੰ ਅਸੀਂ ਲੱਭਣ ਦੀ ਕੋਸ਼ਿਸ਼ ਕੀਤੀ ਹੈ ਤੇ ਇਹਦੇ ਨਾਲ ਫਿਰ ਗਾਂਹ ਤੁਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਇਹ ਤਾਂ ਸੰਖੇਪ ਦੇ ਵਿੱਚ। ਹੁਣ ਸੱਥਾਂ ਦੇ ਰਾਹੀਂ ਅਸੀਂ ਆਸਟ੍ਰੇਲੀਆ 'ਚ ਵੀ ਕੰਮ ਕਰਦੇ ਹਾਂ, ਪਰਥ ਦੇ ਵਿੱਚ ਸਾਡੀ ਵੱਡੀ ਬਹੁਤ ਸੱਥ ਹੈ, ਵਧੀਆ ਚਲਾ ਰਹੇ ਨੇ ਉਹ। ਇੰਗਲੈਂਡ ਦੇ ਵਿੱਚ ਵੀ ਕਰਦੇ ਆ, ਮੋਤਾ ਸਿੰਘ ਸਰਾਏ ਉਹਨਾਂ ਦੇ ਛੋਟੇ ਭਾਈ ਸਾਹਿਬ ਇੱਥੇ ਨੇ। ਜਿੰਨਾ ਕੰਮ ਉਹਨਾਂ ਨੇ ਕੀਤਾ, ਸ਼ਾਇਦ ਤੁਹਾਨੂੰ ਇਸ ਗੱਲ ਦਾ ਪਤਾ ਨਾ ਹੋਵੇ, ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਜਿਹੜਾ ਪੰਜ ਸੌ ਪੰਜਾਹਵਾਂ ਸੀ, ਇੱਕ ਲੱਖ ਕਿਤਾਬ, ਇੱਕ ਲੱਖ, ਸੋਚੋ ਜਰਾ, ਕਿਸੇ ਭਾਸ਼ਾ ਵਿਭਾਗ ਨੇ ਨਹੀਂ ਛਪਾਈ, ਕਿਸੇ ਯੂਨੀਵਰਸਿਟੀ ਨੇ ਨਹੀਂ ਛਪਾਈ, ਮੋਤਾ ਸਿੰਘ ਨੇ ਛਪਾਈ। ਕੋਈ ਸੋਚ ਸਕਦਾ ਪੰਜਾਬੀ ਦੀ ਕਿਤਾਬ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਬਾਰੇ, ਜਨਮ ਪੁਰਬ ਤੇ, ਉਹ ਇੱਕ ਲੱਖ ਕਿਤਾਬ ਉਹ ਵੱਡੀ ਪੱਧਰ ਤੇ ਲੋਕਾਂ 'ਚ ਗਈ। ਤੇ ਸੋ ਜੋ ਸਾਡੇ 'ਚ ਅਸੀਂ ਘਾਟ ਕਿਹੜੀ ਆ? ਘਾਟ ਤਾਂ ਕੋਈ ਹੈ ਹੀ ਨਹੀਂ। ਆਹ ਬੋਲੀ ਦੀ ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ ਵੀ ਸਾਡੀ ਬੋਲੀ ਤਾਂ ਵਿਗਿਆਨਕ ਹੈ। ਸਾਰੀਆਂ ਪਾਲਾਂ, ਸਾਰੀਆਂ ਸਤਰਾਂ ਦੇ ਵਿੱਚੋਂ ਤੁਸੀਂ ਕੋਈ ਕਿਤੋਂ ਬੋਲ ਹੁੰਦੀ ਹੈ, ਕੋਈ ਕਿਤੋਂ ਬੋਲ ਹੁੰਦੀ ਆ। ਇਵੇਂ ਹੀ ਜੇ ਆਪਾਂ ਨੂੰ ਸਾਨੂੰ ਮਾਣ ਹੀ ਨਹੀਂ ਹੈਗਾ, ਫਿਰ ਅਸੀਂ ਕੁਛ ਨਹੀਂ ਕਰ ਸਕਦੇ। ਫਿਰ ਆਹ ਦੋ ਚਾਰ ਦਿਨ ਰੌਲਾ ਰੌਲਾ ਪਾ ਕੇ ਕੱਲ੍ਹ ਨੂੰ ਅਖਬਾਰ 'ਚ ਆਪਣੀ ਫੋਟੋ ਫੋਟੋ ਦੇਖ ਲਾਂਗੇ ਮੇਰੇ ਆਈ ਕਿ ਨਹੀਂ ਹੈ, ਤੇ ਜਾਂ ਇਹਨਾਂ ਨੇ ਆਪਣੀ ਲਵਾ ਲਈ ਹੈ। ਇੱਥੇ ਇੱਥੋਂ ਗਾਂਹ ਤੁਰੀਏ। ਤੇ ਸੋ ਮੇਰੀ ਬਹੁਤੀਆਂ ਗੱਲਾਂ ਨਹੀਂ ਮੈਂ ਕਰਨੀਆਂ, ਮੈਂ ਤੁਹਾਨੂੰ ਇਹ ਬੇਨਤੀਆਂ ਹੀ ਕਰਨੀਆਂ ਸੀ। ਉੱਧਰਲੇ ਪੰਜਾਬ ਨੂੰ ਕਦੇ ਪਾਕਿਸਤਾਨੀ ਪੰਜਾਬ ਨਹੀਂ ਕਹਿਣਾ। ਪੰਜਾਬ ਹੈ ਉਹ, ਉਹ ਲਹਿੰਦਾ ਪੰਜਾਬ ਹੈ। ਸਿਆਸਤਦਾਨਾਂ ਨੇ ਵੰਡਿਆ, ਅਸੀਂ ਤਾਂ ਨਹੀਂ ਸੀ ਵੰਡਿਆ। ਹੁਣ ਇੱਕ ਪਾਸੇ ਨਹਿਰੂ ਸੀ, ਇੱਕ ਪਾਸੇ ਉਹਨਾਂ ਦਾ ਜਿਨਾਹ ਸੀ, ਉਹ ਦੋਵੇਂ ਬਾਹਰਲੇ ਸੀਗੇ, ਅਸੀਂ ਤਾਂ ਹੈ ਹੀ ਨਹੀਂ ਸੀ ਵਿੱਚ। ਹੈ ਮਰ ਗਏ ਅਸੀਂ। ਜੇ ਮੁਸਲਮਾਨਾਂ ਦੀ ਇੱਥੋਂ ਗਿਣਤੀ ਉੱਧਰ ਭੇਜਣੇ ਸੀਗੇ ਤੇ ਮੁਸਲਮਾਨ ਤਾਂ ਪਾਕਿਸਤਾਨ ਨਾਲੋਂ ਜ਼ਿਆਦਾ ਇੱਥੇ ਵਸਦੇ ਆ, ਫਿਰ ਉਹ ਕਿਉਂ ਕੱਟਿਆ ਗਿਆ? ਕਦੇ ਸੋਚੋ ਵੀ ਪੰਜਾਬ ਤੇ ਘੋੜਾ ਕਿਉਂ ਵੱਜਿਆ? ਕਿਉਂਕਿ ਪੰਜਾਬ ਦੀ ਧਰਤੀ, ਹੁਣ ਮੈਂ ਦੂਸਰੇ ਪਾਸੇ ਆਵਾਂ, ਇਹ ਯੁੱਗਾਂ ਪੁਰਾਣੀ ਹੈ। ਇਹਨੇ ਦੁਨੀਆ ਦੇ ਇਤਿਹਾਸ ਦੇ ਵਿੱਚ ਸਿਕੰਦਰ ਦਾ ਮੂੰਹ ਕਿਹਨੇ ਮੋੜਿਆ? ਪੰਜਾਬੀਆਂ ਨੇ।
ਪੋਰਸ ਪੰਜਾਬ ਦਾ ਸੀਗਾ। ਸਿਕੰਦਰ ਐਡਾ ਵੱਡਾ ਜੇਤੂ ਮੁੜ ਗਿਆ ਨਾ ਪਿਛਾਂਹ, ਇਹਨਾਂ ਨੇ ਮੋੜਿਆ। ਫਿਰ ਬੈਕ ਗੇਅਰ ਅਫਗਾਨੀਆਂ ਦਾ ਕਿਹਨਾਂ ਨੇ ਲਾਇਆ? ਤੁਹਾਨੂੰ ਪਤਾ ਹੀ ਆ। ਸਾਡੇ ਉਹ ਭੇਡਾਂ ਚਾਰਨ ਵਾਲੇ ਰੋਜ਼ ਹੀ ਸਾਡੇ ਮੁਲਕ ਤੇ ਹਮਲਾ ਕਰ ਦਿੰਦੇ ਸੀ, ਸਾਡੀਆਂ ਧੀਆਂ ਭੈਣੀਆਂ ਚੱਕ ਕੇ ਲੈ ਜਾਇਆ ਕਰਨ, ਲੁੱਟ ਖਸੁੱਟ ਕਰਕੇ ਲੈ ਕੇ ਜਾਇਆ ਕਰਨ। ਕਿਹਨੇ ਉਹਨਾਂ ਨੂੰ ਮੋੜਾ ਪਾਇਆ? ਸਾਡੇ ਆਪਣੇ ਬਜ਼ੁਰਗਾਂ ਨੇ, ਨਲੂਏ ਉਹਨਾਂ ਨੇ ਬੈਕ ਗੇਅਰ ਲਾਤਾ ਨਾ, ਕਹਿੰਦੇ ਨੇ ਨਲੂਏ ਨੇ। ਸੋ ਆਪਾਂ ਛੋਟੀ ਜਿਹੀ ਇਤਿਹਾਸ ਨਹੀਂ, ਸਾਡਾ ਬਹੁਤ ਸ਼ਾਨਾਮੱਤਾ ਇਤਿਹਾਸ ਹੈ, ਸ਼ਾਨਾਮੱਤੀ ਵਿਰਾਸਤ ਹੈ। ਨਾ ਹੀ ਸਾਡੀ ਬੋਲੀ ਘਟੀ ਹੈ, ਨਾ ਹੀ ਸਾਡਾ ਕਿਰਦਾਰ ਘਟਿਆ ਹੈ, ਨਾ ਹੀ ਸਾਡਾ ਸੱਭਿਆਚਾਰ ਕਿਸੇ ਗੱਲੋਂ ਊਣਾ ਹੈ, ਨਾ ਹੀ ਸਾਡੀ ਵਿਰਾਸਤ ਦੇ ਵਿੱਚ ਕੋਈ ਕਾਣ ਆ। ਤੇ ਆਪਾਂ ਇਹਨਾਂ ਤੇ ਮਾਣ ਕਰੀਏ ਤੇ ਇਹਨਾਂ ਤੇ ਮਾਣ ਕਰਨ ਦੇ ਨਾਲ ਨਾਲ ਆਪਾਂ ਇਹਨਾਂ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰੀਏ। ਇਹ ਸੱਥਾਂ ਵਾਲੇ ਨੇ। ਹੁਣ ਗੁਰਦੀਪ ਤਾਂ ਨੌਕਰੀ ਕਰਦਾ, ਮੈਂ ਇਹਨੂੰ ਪੰਗਾ ਪਾਇਆ ਹੋਇਆ ਹੈ, ਨੌਕਰੀ ਕਰਦਾ ਵਿਚਾਰਾ, ਨੌਕਰੀ ਚੋਂ ਕਿਵੇਂ ਛੁੱਟੀ ਲੈਂਦਾ ਜਾਂ ਕਿਵੇਂ ਨਹੀਂ, ਕੋਈ ਇਹਦਾ ਅਫਸਰ ਇਹਨੂੰ ਤੰਗ ਨਾ ਕਰੇ। ਮੈਂ ਕਈ ਵਾਰੀ ਕਿਹਾ ਵੀ ਇਹ ਵੀ ਬਚੀ ਹੈ, ਕਿਉਂਕਿ ਇੱਥੇ ਉਹਨਾਂ ਨੇ ਇਹ ਦੇਖਣਾ ਨਹੀਂਗਾ। ਜਿਹੜੀ ਅਫਸਰਸ਼ਾਹੀ ਸੋ ਕਾਲਡ ਜਿਹਨੂੰ ਅੰਗਰੇਜ਼ੀ 'ਚ ਬਿਊਰੋਕ੍ਰੇਸੀ ਕਹਿੰਦੇ ਆ ਨਾ, ਉਹ ਤਾਂ ਸਿਰਫ ਸਥਿਤੀ ਉਹ ਦੇਖਦੀ ਹੁੰਦੀ ਆ ਆਪਣੇ ਤੌਰ ਤੇ ਹੀ, ਉਹਨਾਂ ਨੇ ਨਹੀਂ ਦੇਖਣਾ ਵੀ ਇਹ ਇਹ ਕੁਝ ਕਿਹੜਾ ਕੰਮ ਕਰਦਾ, ਕੀ ਕਰਦਾ। ਤੇ ਸੋ ਤੁਸੀਂ ਜਿੰਨੇ ਵੀ ਸੱਥਾਂ ਹੋਰ ਵੀ ਚੱਲ ਨੇ, ਆਹ ਸਾਡੇ ਆਹ ਭੈਣ ਬੈਠੀ ਹੈ ਚਰਨਜੀਤ, ਇਹ ਰਹਿੰਦੀ ਤਾਂ ਜਰਮਨ 'ਚ ਹੈ, ਉੱਥੇ ਬੋਲੀ ਬੋਲਦੇ ਆ ਡੋਇਚ, ਸ਼ਾਇਦ ਤੁਹਾਨੂੰ ਬਹੁਤਿਆਂ ਨੂੰ ਪਤਾ ਨਾ ਹੋਵੇ, ਡੋਇਚ ਬੋਲੀ ਹੈ ਜਰਮਨ ਦੀ ਹੈ। ਤੇ ਇਹ ਜਰਮਨ ਦੀ ਡੋਇਚ ਛੱਡ ਕੇ ਤੇ ਇੱਥੇ ਆ ਕੇ ਪੰਜਾਬੀ 'ਚ, ਤੇ ਹੁਣ ਵੀ ਉਹ ਮੋਗਿਓਂ ਗਾਂਹ ਇਹਦਾ ਪਿੰਡ ਆ, ਉੱਥੋਂ ਆਈ ਅੱਜ ਸਪੈਸ਼ਲੀ। ਕਿਉਂ ਆਈ ਹੈ? ਵੀ ਤੁਸੀਂ ਪੰਜਾਬੀ ਦੀ ਗੱਲ ਕਰਦੇ ਹੋ, ਤੁਸੀਂ ਉਹਦੀ ਮਾਂ ਬੋਲੀ ਦੀ ਗੱਲ ਕਰਦੇ ਹੋ, ਤੁਸੀਂ ਲੋਕ ਗੀਤਾਂ ਦੀ ਗੱਲ ਕਰਦੇ ਹੋ। ਸੋ ਮੈਂ ਬਹੁਤਾ ਨਾ ਕਹਿੰਦਾ ਹੋਇਆ ਇਹੋ ਹੀ ਬੇਨਤੀ ਅਸੀਂ ਤੁਹਾਨੂੰ ਵੀ ਇਹ ਕਰੀਏ ਤੇ ਉਧਰਲੇ ਪੰਜਾਬ ਨੂੰ ਆਪਾਂ ਲਹਿੰਦਾ ਪੰਜਾਬ ਕਹੀਏ, ਆਪਣੇ ਪੰਜਾਬ ਨੂੰ ਚੜ੍ਹਦਾ ਪੰਜਾਬ ਕਹੀਏ। ਆਪਣੀ ਬੋਲੀ ਜਿਹੜੀ ਹੈ ਸਾਰਿਆਂ ਦੀ ਸਾਂਝੀ ਆ, ਇਹ ਕਿਸੇ ਸਿੱਖਾਂ ਨੇ ਠੇਕਾ ਨਹੀਂ ਲਿਆ ਹੋਇਆ ਨੇ। ਹੁਣ ਤੱਕ ਇਹੀ ਪ੍ਰਚਾਰਿਆ ਗਿਆ ਵੀ ਸਿੱਖਾਂ ਦੀ ਬੋਲੀ, ਕਦੇ ਬੋਲੀ ਵੀ ਇੱਕ ਧਰਮ ਦੀ ਹੁੰਦੀ ਆ, ਬੋਲੀ ਤਾਂ ਉਸ ਇਲਾਕੇ ਦੀ ਹੁੰਦੀ ਆ, ਉਸ ਜ਼ੁਬਾਨ ਜਿੱਥੇ ਤੁਸੀਂ ਲੋਕ ਆ ਉੱਥੋਂ ਦੀ ਬੋਲੀ ਹੁੰਦੀ ਆ। ਤੇ ਸ਼ਾਇਦ ਤੁਹਾਨੂੰ ਕੋਈ ਸ਼ਬਦ ਕੌੜਾ ਲੱਗਿਆ ਹੋਵੇ, ਉਹਦੇ ਲਈ ਮੈਂ ਖਿਮਾ ਦਾ ਜਾਚਕ ਹਾਂ, ਪਰ ਇਹਨਾਂ ਗੱਲਾਂ ਵੱਲ ਧਿਆਨ ਦਿਓ। ਅੰਤ ਵਿੱਚ ਤੁਹਾਡਾ, ਤੁਸੀਂ ਇੱਥੇ ਸਾਡਾ ਪਿੰਡ, ਕਿਉਂਕਿ ਮੇਰਾ ਵੀ ਪਿੰਡ ਇਹੋ ਹੀ ਆ, ਪਰ ਮੈਂ ਹੁਣ ਇੱਥੋਂ, ਹੁਣ ਤਾਂ ਮੇਰੀ ਉਮਰ ਬਿਆਸੀ ਸਾਲ ਦੀ ਹੋ ਗਈ ਤੇ ਮੈਂ ਤਾਂ ਇੱਥੋਂ ਪੈਂਹਠ ਸਾਲ ਹੋ ਗਏ ਜਦੋਂ ਤੋਂ ਗਿਆ ਹੋਇਆ ਇੱਥੋਂ। ਪੰਦਰਾਂ ਕੁ ਸਾਲ ਦੀ ਉਮਰ 'ਚ ਅੰਮ੍ਰਿਤਸਰ ਖਾਲਸਾ ਕਾਲਜ ਪੜ੍ਹਨ ਲੱਗ ਗਿਆ ਤੇ ਮੁੜ ਕੇ ਨਹੀਂ ਮੁੜਿਆ, ਮੁੜ ਕੇ ਮੈਂ ਉੱਧਰ ਹੀ ਰਹਿ ਗਿਆ, ਹੁਣ ਦੁਆਬੇ 'ਚ ਹਾਂ। ਤੇ ਸੋਈ ਫਿਰ ਵੀ ਮੇਰਾ ਇਸ ਨਗਰ ਨਾਲ, ਇਸ ਇਲਾਕੇ ਨਾਲ, ਇਸ ਪਿੰਡ ਨਾਲ ਮੋਹ ਹੈ। ਤੇ ਤੁਹਾਨੂੰ ਵੀ ਮੈਂ ਇਹੋ ਹੀ ਬੇਨਤੀ ਕਰੂੰਗਾ ਵੀ ਆਪਣੇ ਆਪਣੇ ਜਿਹੜੇ ਤੁਹਾਡੇ ਇਲਾਕੇ ਨੇ ਉੱਥੋਂ ਦੀ ਬੋਲੀ ਨਾਲ, ਚਾਹੇ ਤੁਸੀਂ ਪੁਆਧ ਦੇ ਹੋ, ਚਾਹੇ ਤੁਸੀਂ ਪਚਾਧ ਦੇ ਹੋ, ਚਾਹੇ ਤੁਸੀਂ ਦੁਆਬੇ ਦੇ ਹੋ, ਚਾਹੇ ਤੁਸੀਂ ਮਤਲਬ ਗੁਰਦਾਸ ਰਿਆੜਕੀ ਵਾਲੇ ਇਲਾਕੇ ਤੋਂ, ਕਿਤੋਂ ਤੋਂ ਵੀ ਹੋ, ਉਹਨਾਂ ਦੀ ਵੀ ਬੋਲੀ ਨੂੰ ਸਾਂਭਣਾ ਆਪਾਂ ਤੇ ਇੱਥੇ ਵਾਲੇ ਨੂੰ ਵੀ ਸਾਂਭਣਾ ਹੈ। ਅੰਤ ਵਿੱਚ ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਤੁਸੀਂ ਹਰ ਸਾਲ ਇੱਥੇ ਆਉਂਦੇ ਹੋ, ਇਹਨਾਂ ਮੁੰਡਿਆਂ ਦੀ ਤੁਸੀਂ ਹਰ ਸਾਲ ਮਦਦ ਕਰਦੇ ਹੋ ਤੇ ਇਹਨਾਂ ਨੂੰ ਸ਼ਾਬਾਸ਼। ਰਾਜਵਿੰਦਰ ਹੈ, ਗੁਰਦੀਪ ਹੈ, ਇਹ ਸਾਡੇ ਆਪਣੇ ਬੱਚੇ ਨੇ, ਇਹ ਇੰਨਾ ਕੰਮ ਕਰਦੇ ਨੇ, ਨਹੀਂ ਇਹਨਾਂ ਨੂੰ ਕੀ ਲੋੜ ਹੈ? ਇਹ ਆਪਣੀ ਬੋਲੀ ਕਰਕੇ, ਆਪਣੇ ਸੱਭਿਆਚਾਰ ਕਰਕੇ, ਆਪਣੀ ਵਿਰਾਸਤ ਕਰਕੇ ਆਪਾਂ ਇਹਨਾਂ ਨੂੰ ਅੱਗੇ ਵਧਾਉਣਾ ਹੈ। ਇਹ ਵਾਧਾ ਹੁੰਦਾ ਰਲ ਮਿਲ ਕੇ। ਸਾਰਿਆਂ ਦਾ ਇੱਕ ਵਾਰੀ ਫੇਰ ਬਹੁਤ ਬਹੁਤ ਧੰਨਵਾਦ ਤੇ ਮੇਰੇ ਵੱਲੋਂ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਹੋਵੇ ਤੇ ਉਹਦੇ ਲਈ ਮਾਫੀ। ਤੇ ਅੰਤ ਵਿੱਚ ਇਹੋ ਹੀ ਆਸ ਹੈ ਵੀ ਅਗਲੇ ਸਾਲ ਆਪਾਂ ਹੋਰ ਅੱਗੋਂ ਇਦੋਂ ਗਾਂਹ ਵਧਾਂਗੇ, ਹਾਂ ਅੱਗੇ ਵੱਧ ਕੇ ਤੇ ਫਿਰ ਉਹ ਜਿਵੇਂ ਵੀ ਕੋਈ ਨਵਾਂ ਤੁਸੀਂ ਉਲੀਕੋਗੇ ਕੋਈ ਪ੍ਰੋਗਰਾਮ ਇਹੋ ਜਿਹਾ ਜਿਹੜਾ ਵੀ ਤੁਸੀਂ ਇਹਨਾਂ ਨਾਲ ਰਲ ਕੇ ਤੇ ਉਹਦੇ 'ਚ ਆਪਾਂ ਸ਼ਾਮਲ ਹੋਈਏ। ਬਹੁਤ ਬਹੁਤ ਧੰਨਵਾਦ।